ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮ ਜੀ ਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰਾ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਖਬਰਾਂ, ਸਟੋਰੀਆਂ, ਕਹਾਣੀਆਂ ਤੇ ਬਹੁਤ ਸਾਰੇ ਤੀਰਥ ਸਥਾਨਾਂ ਦੇ ਤੁਹਾਨੂੰ ਬਹੁਤ ਸਾਰੇ ਦਰਸ਼ਨ ਕਰਾ ਦਿੱਤੇ ਨੇ, ਪਰ ਹੁਣ ਤੁਸੀਂ ਇੱਕ ਥੰਬਨੇਲ ਦੇਖਿਆ ਹੋਵੇਗਾ ਤੇ ਉਹ ਬੜਾ ਅਚੰਭਿਤ ਕੀਤਾ ਹੋਵੇਗਾ ਤੁਹਾਨੂੰ ਕਿ ਇਹ ਥੰਬਨੇਲ ਕਿਉਂ। ਥੰਬਨੇਲ ਦੇ ਵਿੱਚ ਤੁਸੀਂ ਦੇਖਿਆ MA ਪਾਸ ਹੂੰ ਪਰ ਸ਼ਾਦੀ ਨਹੀਂ ਹੋ ਰਹੀ, ਪਰ ਵਿਆਹ ਨਹੀਂ ਹੋ ਰਿਹਾ। ਵਿਆਹ ਕਿਉਂ ਨਹੀਂ ਹੋ ਰਿਹਾ? ਮੈਂ ਤੁਹਾਨੂੰ ਦੱਸ ਦਿੰਦਾ, ਮੈਂ ਤੁਹਾਨੂੰ ਇੱਥੇ ਦੱਸ ਦੇਣਾ ਚਾਹੁੰਦਾ ਵਾਂ ਕਿ ਵਿਆਹ ਬਹੁਤ ਸਾਰੇ ਨਹੀਂ ਹੋ ਰਹੇ। ਬਹੁਤ ਸਾਰੇ ਮੁੰਡਿਆਂ ਨੂੰ ਕੁੜੀਆਂ ਨਹੀਂ ਮਿਲ ਰਹੀਆਂ, ਬਹੁਤ ਸਾਰੀਆਂ ਕੁੜੀਆਂ ਨੂੰ ਮੁੰਡੇ ਨਹੀਂ ਮਿਲ ਰਹੇ, ਪਰ ਇਹ ਕਿਹਨਾਂ ਨੂੰ ਨਹੀਂ ਮਿਲ ਰਹੇ? ਤੁਹਾਨੂੰ ਦੱਸ ਦਈਏ ਕਿ MA ਪਾਸ, ਜਿਵੇਂ ਕਿ ਟਾਈਟਲ ਤੁਸੀਂ ਦੇਖ ਹੀ ਲਿਆ ਆ, ਜੇਕਰ ਵਿਆਹ ਨਹੀਂ ਹੋ ਰਹੇ ਤੇ ਉਹ ਸਿਰਫ ਤੇ ਸਿਰਫ ਪੜ੍ਹੇ ਲਿਖੇ ਲੋਕਾਂ ਦੇ ਨਹੀਂ ਹੋ ਰਹੇ। ਜਿਹੜੇ ਜ਼ਿਆਦਾ ਹਾਇਰ ਐਜੂਕੇਟਡ ਲੋਕ ਹੋ ਚੁੱਕੇ ਨੇ, ਕੁੜੀਆਂ ਹੋ ਚੁੱਕੀਆਂ ਨੇ, ਮੁੰਡੇ ਹੋ ਚੁੱਕੇ ਨੇ, ਉਹਨਾਂ ਦੇ ਵਿਆਹ ਨਹੀਂ ਹੋ ਰਹੇ। ਪਰ ਜਿਹੜੇ ਦਸਵੀਂ, ਪੰਜਵੀਂ, ਸੱਤਵੀਂ, ਅੱਠਵੀਂ, ਦਸਵੀਂ, ਬਾਰ੍ਹਵੀਂ ਵਾਲੇ ਨੇ, ਉਹਨਾਂ ਦੇ ਵਿਆਹ ਜਿਹੜੇ ਆ ਆਰਾਮ ਨਾਲ ਹੋਈ ਜਾ ਰਹੇ ਨੇ ਤੇ ਉਹਨਾਂ ਦੇ ਸ਼ਾਇਦ ਮੇਰੇ ਨਾਲ ਵੀ ਵੱਡੇ ਵੱਡੇ ਬੱਚੇ ਹੋ ਜਾਂਦੇ ਆ। ਪਰ ਕਈ ਵਾਰੀ ਕੀ ਹੋ ਜਾਂਦਾ ਵੀ ਜ਼ਿਆਦਾ ਪੜ੍ਹੇ ਲਿਖੇ ਹੋਣ ਤੋਂ ਬਾਅਦ ਅਸੀਂ ਇਸ ਝਮੇਲੇ ਦੇ ਵਿੱਚ ਹੀ ਪੈ ਜਾਂਦੇ ਹਾਂ। ਅਸੀਂ ਬੀ ਏ ਕਰ ਲੈਂਦੇ ਹਾਂ, MA ਕਰ ਲੈਂਦੇ ਹਾਂ, ਡਿਗਰੀਆਂ ਕਰ ਲੈਂਦੇ ਹਾਂ ਅਤੇ ਡਿਗਰੀਆਂ ਕਰਨ ਤੋਂ ਬਾਅਦ ਸਾਨੂੰ ਨੌਕਰੀ ਵੀ ਨਹੀਂ ਮਿਲਦੀ ਅਤੇ ਸੋਕਰੀ ਵੀ ਨਹੀਂ ਮਿਲਦੀ, ਅਤੇ ਜੇਕਰ ਅਸੀਂ ਸੋਕਰੀ ਹਾਂ ਤਾਂ ਫਿਰ ਸਾਨੂੰ ਸੋਕਰਾ ਨਹੀਂ ਮਿਲਦਾ ਤਾਂ ਨਾ ਹੀ ਸਾਨੂੰ ਕਿਤੇ ਕੋਈ ਕੰਮਕਾਰ ਮਿਲਦਾ ਹੈ। ਪੜ੍ਹਨ ਲਿਖਣ ਤੋਂ ਬਾਅਦ ਵੀ ਕਈ ਵਾਰੀ ਅਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਅਨਪੜ੍ਹਾਂ ਵਾਂਗ ਬਿਲਕੁਲ ਦੇ ਬਿਲਕੁਲ ਨਿਠੱਲੇ ਘਰ ਦੇ ਵਿੱਚ ਹੀ ਰਹਿ ਜਾਂਦੇ ਹਾਂ। ਕੋਈ ਕਾਰੋਬਾਰ ਨਹੀਂ ਰਹਿੰਦਾ ਕਿਸੇ ਤਰ੍ਹਾਂ ਦਾ, ਕੋਈ ਸਾਨੂੰ ਨੌਕਰੀ ਨਹੀਂ ਮਿਲਦੀ, ਪਰ ਅਸੀਂ ਡਿਗਰੀਆਂ ਜਿਹੜੀਆਂ ਉਹ ਇੱਕ ਕਾਗਜ਼ਾਂ ਦੇ ਰੂਪ ਦੇ ਵਿੱਚ ਇਕੱਠੀਆਂ ਕਰਕੇ ਬਹੁਤ ਸਾਰੀਆਂ ਰੱਖ ਲੈਂਦੇ ਹਾਂ। ਫਿਰ ਅਸੀਂ ਕੋਸਦੇ ਹਾਂ ਕਿ ਅਸੀਂ ਪੜ੍ਹੇ ਲਿਖੇ ਹਾਂ, ਸਾਡਾ ਵਿਆਹ ਨਹੀਂ ਹੋ ਰਿਹਾ। ਇਹ ਕਿਉਂ ਨਹੀਂ ਹੋ ਰਿਹਾ? ਕਈ ਕਾਰਨ ਆ, ਕਿਸ ਤਰ੍ਹਾਂ ਕਾਰਨ ਆ, ਉਹ ਸਾਰੀ ਗੱਲਬਾਤ ਅੱਜ ਅਸੀਂ ਕਰਦੇ ਹਾਂ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜੁੜੇ ਰਹੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਤਰ੍ਹਾਂ ਦੀਆਂ ਹੋਰ ਵੀ ਜ਼ਿਆਦਾ ਜਿਹੜੀਆਂ ਗੱਲਾਂ ਤੁਹਾਡੇ ਤੱਕ ਲੈ ਕੇ ਆ ਸਕੀਏ ਤੇ ਇਦਾਂ ਦੀਆਂ ਵੀਡੀਓ ਬਣਾ ਕੇ ਤੁਹਾਨੂੰ ਮੋਟੀਵੇਟ ਕਰਨ ਦੀ ਕੋਸ਼ਿਸ਼ ਕਰੀਏ। ਇਹ ਵੀਡੀਓ ਸਿਰਫ ਇੱਕ ਮੋਟੀਵੇਸ਼ਨਲ ਸਪੀਚ ਲਾ ਲਓ, ਇੱਕ ਮੋਟੀਵੇਸ਼ਨਲ ਵੇ ਦੇ ਨਾਲ ਬਣਾ ਰਿਹਾ, ਤਾਂ ਕਿ ਜੇਕਰ ਤੁਹਾਨੂੰ ਇਹ ਚੀਜ਼ ਦਾ ਗਿਆਨ ਨਹੀਂ ਹੈ ਤਾਂ ਹੋ ਜਾਵੇ ਤੇ ਉਸ ਤੋਂ ਬਾਅਦ ਤੁਸੀਂ ਆਪਣੇ ਵਿਆਹ ਦੇ ਲਈ ਸੋਚ ਸਕੋ। ਤੇ ਆਓ ਸ਼ੁਰੂ ਕਰਦੇ ਹਾਂ ਅੱਜ ਦਾ ਇਹ ਵੀਡੀਓ। ਤੇ ਦੋਸਤੋ, ਜਿਹੜਾ ਵੀਡੀਓ ਅੱਜ ਮੈਂ ਤੁਹਾਡੇ ਲਈ ਲੈ ਕੇ ਆਇਆ ਵਾਂ, ਇਹਦੇ 'ਚ ਸਪੈਸ਼ਲੀ ਆਪਾਂ ਗੱਲਬਾਤ ਕਰਾਂਗੇ ਕਿ ਸਾਡਾ ਪੜ੍ਹੇ ਲਿਖੇ ਹੋਣ ਦਾ ਕੀ ਫਾਇਦਾ ਜੇਕਰ ਨੌਕਰੀ ਨਹੀਂ ਤੇ ਉਸ ਤੋਂ ਬਾਅਦ ਵਿਆਹ ਵੀ ਨਹੀਂ ਹੋਣਾ, ਫਾਇਦਾ ਕੀ ਵਿਆਹ ਨਹੀਂ ਹੋ ਰਿਹਾ। ਤੇ ਪੜ੍ਹਾਈ ਲਿਖਾਈ ਕਰਨ ਦਾ ਬੈਨੀਫਿਟ ਕੀ ਹੈ? ਇੱਥੇ ਪੜ੍ਹਾਈ ਲਿਖਾਈ ਕਰਨ ਦਾ ਬੈਨੀਫਿਟ ਦੱਸੋ। ਮੈਂ ਜਿਹੜੀ ਗੱਲ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਵਾਂ ਵੀ ਅਸੀਂ ਆਪਣੇ ਮਾਇੰਡ ਦੇ ਵਿੱਚ ਇੱਕ ਚੀਜ਼ ਡਿਵੈਲਪ ਕਰ ਲੈਂਦੇ ਹਾਂ ਕਿ ਅਸੀਂ ਬਹੁਤ ਜ਼ਿਆਦਾ ਪੜ੍ਹੇ ਲਿਖੇ ਹੋ ਗਏ ਹਾਂ ਅਤੇ ਸਾਨੂੰ ਹੁਣ ਸਾਡੀ ਕਾਬਲੀਅਤ ਦੇ ਮੁਤਾਬਕ ਹੀ ਵਰ ਚਾਹੀਦਾ ਆ ਜਾਂ ਵਧੂ ਚਾਹੀਦੀ ਹੈ ਜਾਂ ਲਾੜਾ ਜਾਂ ਲਾੜੀ ਚਾਹੀਦੇ ਨੇ। ਉਹ ਸਭ ਤੋਂ ਵੱਡੀ ਜਿਹੜੀ ਪਰੇਸ਼ਾਨੀ ਸਾਡੀ ਬਣ ਜਾਂਦੀ ਹੈ, ਅਸੀਂ ਉਸੇ ਚੀਜ਼ ਦੇ ਵਿੱਚ ਹੀ ਜਿਹੜਾ ਆ ਇੱਕ ਤਰ੍ਹਾਂ ਦੇ ਨਾਲ ਘੁੰਮਦੇ ਰਹਿੰਦੇ ਹਾਂ, ਇੱਕ ਹੀ ਘੁੰਮਣ ਘੇਰੀ ਦੇ ਵਿੱਚ ਘੁੰਮਦੇ ਰਹਿੰਦੇ ਹਾਂ, ਜਿਹੜੀ ਕਿ ਘੁੰਮਣ ਘੇਰੀ 'ਚੋਂ ਅਸੀਂ ਕਦੇ ਨਿਕਲ ਨਹੀਂ ਪਾਉਂਦੇ ਅਤੇ ਸਾਡੀ ਉਮਰ ਜਿਹੜੀ ਉਹ ਵੱਧਦੀ ਜਾਂਦੀ ਹੈ ਅਤੇ ਅਸੀਂ ਵਿਆਹ ਦੇ ਕਾਬਲ ਹੋ ਕੇ ਵੀ ਵਿਆਹ ਨਹੀਂ ਕਰਵਾ ਪਾਉਂਦੇ। ਸਭ ਤੋਂ ਵੱਡੀ ਜਿਹੜੀ ਹੈਗੀ ਉਹ ਸਾਡੇ ਮਾਇੰਡ ਦੀ ਇੱਕ ਤੀਬਰਤਾ ਹੈ, ਜਿਹੜੀ ਬੜੀ ਤੇਜ਼ੀ ਦੇ ਨਾਲ ਜਿਹੜੀ ਹੈ ਅੱਗੇ ਵੱਧਦੀ ਜਾਂਦੀ ਹੈ ਕਿ ਅਸੀਂ ਬਹੁਤ ਪੜ੍ਹ ਲਿਖ ਗਏ ਹਾਂ, ਅਸੀਂ MA ਕਰ ਲਈ, ਡਿਗਰੀ ਕਰ ਲਈ, ਪੜ੍ਹ ਲਿਖ ਲਿਆ ਅਤੇ ਹੁਣ ਸਾਨੂੰ ਉਸੇ ਮੁਤਾਬਕ ਲੜਕਾ ਚਾਹੀਦਾ ਆ, ਲੜਕੀ ਚਾਹੀਦੀ ਹੈ। ਉਹ ਸਾਨੂੰ ਮਿਲ ਨਹੀਂ ਪਾਉਂਦੇ, ਉਹਦੇ ਮੁਤਾਬਕ ਸਾਨੂੰ ਕੁਝ ਲੱਗਦਾ ਨਹੀਂ। ਜੇਕਰ ਲੱਗਦਾ ਤਾਂ ਉਹ ਐਉਂ ਲੱਗਦਾ ਵੀ ਯਾਰ ਇਹ ਮੇਰੇ ਨਾਲ ਮੈਚ ਨਹੀਂ ਕਰਦਾ ਪਿਆ, ਮੇਲ ਨਹੀਂ ਕਰਦਾ ਪਿਆ। ਕਈ ਵਜ੍ਹਾ ਐਸੋ ਐਸੀਆਂ ਬਣ ਜਾਂਦੀਆਂ ਨੇ ਜਿੱਥੇ ਆਣ ਕੇ ਅਸੀਂ ਕੀ ਕਰਦੇ ਹਾਂ ਕਿ ਆਪਣੇ ਆਪ ਨੂੰ ਇਕੱਲਾ ਰੱਖਣਾ ਪਸੰਦ ਕਰਦੇ ਹਾਂ ਅਤੇ ਦੂਸਰੇ ਦੇ ਨਾਲ ਜੋੜੀ ਬਣਾਉਣ 'ਚ ਰਾਜ਼ੀ ਨਹੀਂ ਰਹਿੰਦੇ। ਜਦ ਤੱਕ ਤੁਸੀਂ ਇਹ ਨਹੀਂ ਦਿਮਾਗ 'ਚ ਬਿਠਾਉਂਦੇ ਕਿ ਵਿਆਹ ਕਰਾਉਣਾ ਜ਼ਰੂਰੀ ਹੈ ਡਿਗਰੀਆਂ ਨਾਲੋਂ, ਤਦ ਤੱਕ ਤੁਸੀਂ ਵਿਆਹ ਨਹੀਂ ਕਰਾ ਪਾਓਗੇ। ਤੁਸੀਂ ਸਿਰਫ ਡਿਗਰੀਆਂ ਦੇ ਚੱਕਰ ਦੇ ਵਿੱਚ ਵਿਆਹ ਨੂੰ ਧੱਕਾ ਦੇ ਰਹੇ ਹੋ, ਆਪਣੀ ਮੈਰਿਡ ਲਾਈਫ ਨੂੰ ਧੱਕਾ ਰੇ ਦੇ ਰਹੇ ਹੋ। ਮੈਂ ਤੁਹਾਨੂੰ ਇੱਥੇ ਕਲੀਅਰ ਕਰ ਦੇਣਾ ਚਾਹੁੰਦਾ ਵਾਂ ਵੀ ਡਿਗਰੀਆਂ ਨੇ ਸਾਥ ਨਹੀਂ ਦੇਣਾ, ਡਿਗਰੀਆਂ ਨੇ ਤੁਹਾਨੂੰ ਕਿਤੇ ਵੀ ਕਿੱਜ ਨਹੀਂ ਲੈ ਕੇ ਜਾਣਾ। ਜੋ ਸਾਥ ਦੇਣਾ ਆਫਟਰ ਲਾਈਫ, ਜੋ ਤੁਹਾਡੀ ਮੈਰਿਜ ਤੋਂ ਬਾਅਦ ਦੀ ਜਿਹੜੀ ਲਾਈਫ ਆ, ਉਹੀ ਜਿਹੜੀ ਮਜ਼ੇਦਾਰ ਹੁੰਦੀ ਹੈ, ਉਹੀ ਸਕਸੈਸਫੁਲ ਹੁੰਦੀ ਹੈ। ਵਿਆਹ ਤੋਂ ਬਾਅਦ ਹੀ ਤੁਸੀਂ ਕਈ ਵਾਰੀ ਕਾਮਯਾਬ ਹੁੰਦੇ ਹੋ, ਪਰ ਕਈ ਵਾਰੀ ਕੀ ਹੁੰਦਾ ਵੀ ਅਸੀਂ ਉਹ ਵਿਆਹ ਤੱਕ ਹੀ ਨਹੀਂ ਪਹੁੰਚ ਪਾਉਂਦੇ। ਆਪਣੇ ਦਿਮਾਗ ਨੂੰ ਇੰਨਾ ਜ਼ਿਆਦਾ ਹੀ ਖੋਖਲਾ ਥੋਥਲਾ ਬਣਾ ਲੈਂਦੇ ਹਾਂ ਕਿ ਸਾਡੇ ਦਿਮਾਗ ਦੇ ਵਿੱਚ ਉਹ ਚੀਜ਼ ਆਉਂਦੀ ਨਹੀਂ ਵੀ ਅਸੀਂ ਵਿਆਹ ਕਰਾਉਣਾ ਆ, ਕਿਉਂਕਿ ਜੇਕਰ ਅਸੀਂ ਵਿਆਹ ਕਰਾਉਣਾ ਹੋਏ ਤਾਂ ਅਸੀਂ ਕਿਤੇ ਨਾ ਕਿਤੇ ਉਸੇ ਨਾਲ ਕੰਪਰੋਮਾਈਜ਼ ਵੀ ਕਰ ਸਕਦੇ ਹਾਂ। ਆਪਣੇ ਤੋਂ ਵੱਧ ਪੜ੍ਹਿਆ ਨਹੀਂ ਮਿਲ ਰਿਹਾ, ਆਪਣੇ ਬਰਾਬਰ 'ਤੇ ਪੜ੍ਹਿਆ ਲੈ ਲਓ ਜਾਂ ਆਪਣੇ ਨਾਲੋਂ ਘੱਟ ਪੜ੍ਹਿਆ ਲੈ ਲਓ। ਦੇਖੋ ਕਿ ਉਹ ਨੌਕਰੀ ਕਰਦਾ ਪਿਆ, ਕੰਮ ਕਰਦਾ ਪਿਆ, ਬਿਜ਼ਨਸ ਕਰਦਾ ਪਿਆ ਜਾਂ ਉਹ ਚੰਗੇ ਪੈਸੇ ਕਮਾ ਰਿਹਾ ਕਿਸੇ ਨਾ ਕਿਸੇ ਤਰੀਕੇ ਦੇ ਵਿੱਚ। ਜੇਕਰ ਉਹ ਚੰਗੇ ਪੈਸੇ ਕਮਾ ਰਿਹਾ, ਆਪਣਾ ਘਰ-ਬਾਰ ਸੋਹਣਾ ਬਣਾ ਕੇ ਬੈਠਾ ਹੋਇਆ, ਆਪਣਾ ਘਰ-ਬਾਰ ਚਲਾ ਸਕਦਾ, ਤਾਂ ਫਿਰ ਤੁਹਾਨੂੰ ਮੈਰਿਜ ਕਰ ਲੈਣੀ ਚਾਹੀਦੀ ਹੈ, ਬੇਸ਼ੱਕ ਉਹ ਤੁਹਾਡੇ ਨਾਲੋਂ ਘੱਟ ਹੀ ਕਿਉਂ ਨਾ ਪੜ੍ਹਿਆ ਲਿਖਿਆ ਹੋਵੇ। ਕਿਉਂਕਿ ਜੇ ਤੁਸੀਂ ਆਪਣੇ ਮੁਤਾਬਕ ਪੜ੍ਹਿਆ ਲਿਖਿਆ ਲੱਭਣ ਤੁਰ ਪਓਗੇ ਤਾਂ ਸ਼ਾਇਦ ਉਹ ਵੀ ਤੁਹਾਡੇ ਵਾਂਗੂ ਘਰ ਦੇ ਵਿੱਚ ਵਿਹਲਾ ਬੈਠਾ ਹੋਏਗਾ। ਦੂਸਰੀ ਗੱਲ ਮੈਂ ਤੁਹਾਨੂੰ ਦੱਸ ਦੇਵਾਂ ਕਿ ਜੇਕਰ ਤੁਸੀਂ ਕੁੜੀ ਹੋ ਜਾਂ ਮੁੰਡੇ ਹੋ, ਜੇਕਰ ਤੁਸੀਂ ਬਹੁਤ ਜ਼ਿਆਦਾ ਪੜ੍ਹੇ ਲਿਖੇ ਹੋ, MA ਜਾਂ ਡਿਗਰੀਆਂ ਲੈ ਕੇ ਬੈਠੇ ਹੋਏ ਹੋ, ਅਤੇ ਜੇਕਰ ਤੁਹਾਡੇ ਕੋਲ ਸਰਕਾਰੀ ਨੌਕਰੀ ਜਾਂ ਚੰਗੀ ਤਨਖਾਹ, ਚੰਗਾ ਕਾਰੋਬਾਰ ਨਹੀਂ ਹੈ, ਤਾਂ ਉਹ ਡਿਗਰੀਆਂ ਤੁਹਾਡੀਆਂ ਕਾਗਜ਼ਾਂ ਦੇ ਮੁੱਲ ਤੋਂ ਇਲਾਵਾ, ਰੱਦੀ ਤੋਂ ਇਲਾਵਾ ਉਹਦਾ ਕੋਈ ਮੁੱਲ ਨਹੀਂ ਗਾ। ਇਸ ਕਰਕੇ ਇਸ ਚੀਜ਼ ਨੂੰ ਨਸੂਰ ਨਾ ਬਣਾਓ ਤਾਂ ਕਿ ਕਿਤੇ ਤੁਹਾਡੀ ਜ਼ਿੰਦਗੀ ਜਿਹੜੀ ਹੈ ਇਕੱਲਿਆਂ ਜੀਣ ਜੋਗੀ ਤੁਹਾਨੂੰ ਇਸ ਤੱਕ ਮਜਬੂਰ ਨਾ ਕਰਦੇ ਵੀ ਤੁਸੀਂ ਡਿਪਰੈਸ਼ਨ ਦੇ ਵਿੱਚ ਹੀ ਚਲੇ ਜਾਓ ਆਪਣੀ ਮੈਰਿਜ ਨੂੰ ਲੈ ਕੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਬੁਢਾਪਾ ਬਹੁਤ ਮਾੜਾ ਹੁੰਦਾ ਆ।
ਸਹਿਯੋਗ ਦੀ, ਯੋਗ ਦੀ ਜਿਹੜੀ ਹੈ ਜ਼ਰੂਰਤ ਜ਼ਰੂਰ ਹੁੰਦੀ ਹੈ। ਇਸ ਕਰਕੇ ਜ਼ਿਆਦਾਤਰ ਆਪਣੇ ਮਾਇੰਡ ਨੂੰ ਵਿਆਹ ਵਾਲੇ ਪਾਸੇ ਨੂੰ ਘੁਮਾ ਕੇ ਰੱਖੋ ਕਿ ਵਿਆਹ ਜ਼ਰੂਰੀ ਹੈ। ਦੂਸਰੀ ਗੱਲ ਮੈਂ ਜਿਹੜੀ ਸ਼ੁਰੂ ਤੋਂ ਕੀਤੀ ਹੈ ਵੀ ਬਹੁਤ ਸਾਰੇ ਜਿਹੜੇ ਘੱਟ ਪੜ੍ਹੇ ਲਿਖੇ ਆ, ਦਸ ਬਾਰਾਂ, ਉਹ ਆਰਾਮ ਨਾਲ ਵਿਆਹ ਵਿਊ ਕਰਾ ਲੈਂਦੇ ਆ। ਪੰਜ ਪੜ੍ਹੀ ਆ ਗਈ, ਦਸ ਪੜ੍ਹਿਆ ਆ ਗਿਆ, ਪੰਜ ਪੜ੍ਹਿਆ ਆ ਗਿਆ, ਕੋਈ ਟੈਨਸ਼ਨ ਨਹੀਂ, ਕਿਉਂਕਿ ਕੁੜੀ ਨੇ ਰੋਟੀਆਂ ਪਕਾਉਣੀਆਂ, ਘਰ ਸਾਂਭਣਾ। ਜੇਕਰ ਉਹ ਕੋਈ ਕਾਰੋਬਾਰ ਕਰਨਾ ਚਾਹੁੰਦੀ ਤਾਂ ਵੀ ਕਰ ਸਕਦੀ ਹੈ, ਲੇਕਿਨ ਜ਼ਿਆਦਾਤਰ ਜਿਹੜਾ ਕੁੜੀਆਂ ਨੇ ਘਰਾਂ ਦੇ ਵਿੱਚ ਹੀ ਕੰਮ ਕਰਨੇ ਹੁੰਦੇ ਆ। ਹਾਂ, ਉਹ ਗੱਲ ਅਲੱਗ ਆ ਵੀ ਨੌਕਰੀ ਕਰਦੀ ਹੈ ਕੁੜੀ, ਗੱਲ ਵੱਖਰੀ ਹੈ ਵੀ ਉਹਨੂੰ ਡਿਗਰੀ ਦਾ ਬੈਨੀਫਿਟ ਹੋਇਆ, ਉਹਨੇ ਕੀਤਾ ਆ। ਪਰ ਜਿਹੜੇ ਘੱਟ ਪੜ੍ਹੇ ਲਿਖੇ ਹੁੰਦੇ ਬੜੇ ਆਰਾਮ ਨਾਲ ਵਿਆਹ ਕਰਦੇ ਨੇ, ਬੱਚੇ ਬੁੱਚੇ ਬਣਾਉਂਦੇ ਨੇ ਅਤੇ ਆਪਣੀ ਜ਼ਿੰਦਗੀ ਨੂੰ ਇੰਜੋਏ ਕਰਦੇ ਨੇ ਅਤੇ ਫਿਰ ਬੱਚਿਆਂ ਨੂੰ ਕਾਬਲ ਬਣਾਉਂਦੇ ਨੇ ਅੱਗੇ ਵਧਾਉਣ ਦੇ ਲਈ। ਪਰ ਗੱਲ ਫੇਰ ਉੱਥੇ ਆ ਗਈ ਵੀ ਬੱਚਿਆਂ ਨੂੰ ਕਾਬਲ ਬਣਾ ਵੀ ਲਿਆ। ਜੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਕਾਬਲ ਬਣਾਇਆ ਤਾਂ ਹੁਣ ਬੱਚਿਆਂ ਦੀ ਜ਼ਿੰਦਗੀ ਬਰਬਾਦ ਨਾ ਕਰੋ। ਬੱਚਿਆਂ ਦਾ ਵਿਆਹ ਜ਼ਰੂਰ ਕਰ ਦਿਓ, ਨਾ ਕਿ ਉਹ ਚੀਜ਼ ਦਾ ਨਸੂਰ ਬਣਨ ਦਿਓ, ਉਹ ਚੀਜ਼ ਨੂੰ ਕਸੂਰਵਾਰ ਨਾ ਠਹਿਰਾਓ ਕਿ ਸਾਡੇ ਬੱਚੇ ਬਹੁਤ ਜ਼ਿਆਦਾ ਪੜ੍ਹੇ ਲਿਖੇ ਨੇ, ਸਾਡੇ ਬੱਚੇ ਪੜ੍ਹ ਲਿਖ ਗਏ ਨੇ ਅਤੇ ਹੁਣ ਸਾਨੂੰ ਉਹਨਾਂ ਦੇ ਯੋਗ ਵਰ ਨਹੀਂ ਲੱਭਦਾ ਪਿਆ। ਯੋਗ ਵਰ ਦਾ ਚੱਕਰ ਛੱਡ ਦਿਓ, ਉਸ ਪ੍ਰਤੀ ਦਾ ਚੱਕਰ ਛੱਡ ਦਿਓ ਵੀ ਪੜ੍ਹਿਆ ਲਿਖਿਆ ਬਰਾਬਰਤਾ ਵਾਲਾ ਮਿਲੇ। ਵੀਰ ਜੀ, ਭੈਣ ਜੀ, ਆਪਣੇ ਵਿਆਹ ਦੇ ਲਈ ਸਿਰਫ ਇੱਕ ਮਾਈਂਡ ਬਣਾਓ ਵੀ ਵਿਆਹ ਕਰਾਉਣਾ ਆ, ਚਾਹੇ ਉਹ ਤੁਹਾਡੇ ਨਾਲ ਘੱਟ ਪੜ੍ਹਿਆ ਹੋਵੇ, ਬਸ ਇਹ ਆ ਵੀ ਉਹ ਤੁਹਾਨੂੰ ਰੋਟੀ ਖਵਾਉਣ ਸਕਣ ਜੋਗਾ ਹੋਵੇ, ਅਤੇ ਵਿਆਹ ਜ਼ਰੂਰ ਕਰਵਾ ਲਓ। ਤੁਸੀਂ ਸੋਚ ਰਹੇ ਹੋਵੋਗੇ ਕਿ ਮੈਂ ਗਿਆਨ ਦੇ ਰਿਹਾ, ਮੈਂ ਗਿਆਨ ਖੁਦ ਨਹੀਂ ਦੇ ਰਿਹਾ, ਇਹ ਮੇਰੇ ਨਾਲ ਹੋਇਆ, ਕਿਉਂਕਿ ਮੇਰਾ ਇੱਕ ਸੱਜਣ ਮਿੱਤਰ ਸੀ, ਉਹਨਾਂ ਦੇ ਰਿਸ਼ਤੇਦਾਰਾਂ ਦੇ ਵਿੱਚ ਕੋਈ ਲੜਕੀ ਸੀ ਜਿਹਦੇ ਨਾਲ ਇਸ ਤਰ੍ਹਾਂ ਹੋਇਆ ਕਿ ਮੰਮੀ ਡੈਡੀ ਚੰਗੀ ਜੋਬ ਕਰਦੇ ਨੇ, ਫੈਮਿਲੀ ਵੈਲ ਸੈਟਲ ਆ, ਕੋਠੀਆਂ ਨੇ, ਗੱਡੀਆਂ ਨੇ, ਕਾਰਾਂ ਨੇ, ਕੁੜੀ ਨੇ ਐਮ ਏ ਕਰ ਲਈ, ਪਰ ਕੁੜੀ ਬਿਲਕੁਲ ਘਰ ਨਕਾਰਾ ਬੈਠੀ ਹੋਈ ਏ। ਪਰ ਕੁੜੀ ਦੇ ਮਾਇੰਡ ਦੇ ਵਿੱਚ ਇਹ ਵੀ ਮੈਂ ਬਹੁਤ ਜ਼ਿਆਦਾ ਪੜ੍ਹ ਲਿਖ ਗਈ ਹਾਂ, ਮੇਰੇ ਮੰਮੀ ਡੈਡੀ ਚੰਗੀ ਜੋਬ ਕਰਦੇ ਨੇ, ਸਾਡੇ ਕੋਲ ਕਮਾਈ ਬਹੁਤ ਸੀ, ਸਾਡਾ ਘਰ-ਬਾਰ ਬੜਾ ਸੋਹਣਾ ਹੈ, ਅਤੇ ਹੁਣ ਜਿਹੜਾ ਮੈਨੂੰ ਵਰ ਦਿਖਣ ਆ ਰਿਹਾ ਆ ਉਹ ਮੇਰੇ ਮੈਚ ਦਾ ਨਹੀਂ ਹੈਗਾ, ਮੇਰੇ ਬਰਾਬਰ ਦਾ ਨਹੀਂ ਹੈਗਾ। ਅਤੇ ਹੌਲੀ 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 ਕਦੀ ਕੁੜੀ ਨੂੰ ਨਹੀਂ ਪਸੰਦ, ਕਦੀ ਮਾਂ ਨੂੰ ਨਹੀਂ ਪਸੰਦ, ਕਦੀ ਕੁੜੀ ਨੂੰ ਨਹੀਂ ਪਸੰਦ ਅਤੇ ਕਦੀ ਮਾਂ ਨੂੰ ਨਹੀਂ ਪਸੰਦ, ਅਤੇ ਆਖਰ ਟਾਈਮ ਕੀ ਆ ਜਾਂਦਾ ਆ, ਕੁੜੀ ਪੰਜਤਾਲੀ ਸਾਲ ਤੋਂ ਵੀ ਉੱਪਰ ਚਲੀ ਜਾਂਦੀ ਏ। ਦੂਸਰਾ ਖਾ ਖਾ ਕੇ ਫਰੀ ਦੀਆਂ ਘਰ ਦੀਆਂ ਰੋਟੀਆਂ ਅਤੇ ਐਂ ਗੋਲਾ ਮੋਲਾ ਹੋ ਗਈ। ਅਤੇ ਉਸ ਤੋਂ ਬਾਅਦ ਆ ਜਿਹੜਾ ਆ ਉਹਦੇ ਮਾਂ ਪਿਓ ਨੇ ਸੋਚਿਆ ਵੀ ਅਸੀਂ ਹੁਣ ਬੁੱਢੇ ਹੁੰਦੇ ਜਾ ਰਹੇ ਅਤੇ ਇਹਦਾ ਵਿਆਹ ਕਰ ਦਿੱਤਾ ਜਾਏ। ਪਰ ਮੁਸੀਬਤ ਉੱਥੇ ਇਹ ਆ ਗਈ ਵੀ ਹੁਣ ਉਹਨੂੰ ਕੋਈ ਪਸੰਦ ਨਹੀਂ ਕਰਦਾ ਪਿਆ, ਕਿਉਂਕਿ ਇੱਕ ਤਾਂ ਮੋਟੀ ਹੋ ਗਈ, ਇੱਕ ਪੰਤਾਲੀ ਸਾਲ ਤੋਂ ਉੱਪਰ ਹੋ ਗਈ, ਜਿੱਥੇ ਕਿ ਜਾ ਕੇ ਬੱਚਾ ਹੋਣ ਦੇ ਬੜੇ ਘੱਟ ਚਾਂਸ ਹੋ ਜਾਂਦੇ। ਤਾਂ ਲੋਕ ਇਹ ਚੀਜ਼ਾਂ ਨੂੰ ਬੜਾ ਅਬਜ਼ਰਵ ਕਰਦੇ ਪਏ ਆ। ਕਿਤੇ ਕੁੜੀ ਤੇ ਕੁੜੀ ਦੀ ਮਾਂ ਦਾ ਮਾਇੰਡ ਨਹੀਂ ਬਣਦਾ ਅਤੇ ਕਿਤੇ ਹੁਣ ਜਿਹੜਾ ਆ ਜਿਹੜੇ ਵੇਖਣ ਆਉਂਦੇ ਆ ਉਹਨਾਂ ਦਾ ਮਾਇੰਡ ਨਹੀਂ ਬਣਦਾ। ਇਸ ਕਰਕੇ ਅੱਜ ਤੱਕ ਜਿਹੜੀ ਇਹ ਕੁੜੀ, ਇਹ ਗੱਲ ਜਿਹੜੀ ਹੈ ਦਸ ਪੰਦਰਾਂ ਸਾਲ ਪਹਿਲਾਂ ਦੀ ਹੈ ਅਤੇ ਮੇਰੇ ਖਿਆਲ ਨਾਲ ਉਦੋਂ ਪੰਤਾਲੀ ਸਾਲ ਦੀ, ਹੁਣ ਸੱਠ ਪੈਂਹਠ ਸਾਲ ਦੀ ਕੁੜੀ ਹੋ ਚੁੱਕੀ ਹੋਣੀ ਹੈ, ਅਤੇ ਉਹ ਕੁੜੀ ਆਪਣੇ ਘਰ ਦੇ ਵਿੱਚ ਹੀ ਬੈਠੀ ਹੋਈ ਹੈ, ਬੜੀ ਜ਼ਿਆਦਾ ਮੁਸੀਬਤ ਝੇਲਦੀ ਪਈ ਹੈ। ਪਤਾ ਨਹੀਂ ਮੰਮੀ ਡੈਡੀ ਹੈਗੇ ਕਿ ਨਹੀਂ, ਕਿਉਂਕਿ ਉਸ ਤੋਂ ਬਾਅਦ ਸਾਡਾ ਕੋਈ ਉਹਨਾਂ ਦੇ ਨਾਲ ਕੰਟੈਕਟ ਨਹੀਂ ਹੋਇਆ। ਅਤੇ ਵੀਰ ਜੀ, ਇੱਦਾਂ ਦੇ ਬਹੁਤ ਸਾਰੇ ਮਸਲੇ ਨੇ, ਬਹੁਤ ਸਾਰੇ ਸਾਡੇ ਸਾਹਮਣੇ ਕੇਸ ਆਏ। ਪੈਟਰੋਲ ਪੰਪਾਂ ਤੱਕ ਨੇ ਮਾਲਕ ਨੇ ਮੁੰਡੇ ਆ ਜਿਹੜੇ ਨੇ ਘਰਾਂ ਦੇ, ਪਰ ਵਿਆਹ ਨਹੀਂ ਹੋ ਰਹੇ। ਵਜ੍ਹਾ ਕੀ ਹੈ? ਬਸ ਇਹੀ ਵੀ ਅਸੀਂ ਅਮੀਰ ਹਾਂ। ਸਾਡਾ ਇੱਕ ਮਾਈਂਡ ਸੈੱਟ ਹੋ ਗਿਆ ਵੀ ਮੇਰੇ ਮੁਤਾਬਕ ਕੁੜੀ ਨਹੀਂ ਲੱਭਦੀ ਪਈ, ਮੁੰਡਾ ਨਹੀਂ ਲੱਭਦਾ ਪਿਆ। ਬਸ ਇਹੀ ਸਿਆਪੇ ਕਰਕੇ ਅਸੀਂ ਜਿਹੜਾ ਆ ਵਿਆਹ ਨਹੀਂ ਕਰਾ ਪਾ ਰਹੇ। ਲਾਸਟ 'ਤੇ ਜਾਂਦਾ ਜਾਂਦਾ ਇਹੀ ਕਹੂੰਗਾ ਕਿ ਭਾਈ ਸਾਹਿਬ ਜੀ, ਆਪਣੀ ਪੜ੍ਹਾਈ ਲਿਖਾਈ, ਐਜੂਕੇਸ਼ਨ, ਆਪਣੇ ਸਰਟੀਫਿਕੇਟਾਂ ਨੂੰ, ਡਿਗਰੀਆਂ ਨੂੰ ਮਾਈਂਡ ਦੇ ਵਿੱਚੋਂ ਕੱਢ ਕੇ ਸਿਰਫ ਤੇ ਸਿਰਫ ਇੱਕ ਯੋਗ ਵਰ, ਆਪਣੇ ਕਾਬਲ ਉਹ ਵਰ ਢੂੰਡੋ ਕਿ ਜਿਹੜਾ ਤੁਹਾਨੂੰ ਪਿਆਰ ਕਰੇ, ਜਿਹੜਾ ਤੁਹਾਨੂੰ ਬਹੁਤ ਜ਼ਿਆਦਾ ਜਿਹੜਾ ਇੱਜ਼ਤ ਮਾਣ ਦੇਵੇ, ਜਿਹੜਾ ਤੁਹਾਨੂੰ ਲੈ ਕੇ ਚੱਲ ਸਕੇ ਅਤੇ ਆਪਣੀ ਫੈਮਿਲੀ ਨੂੰ ਵਧੀਆ ਤਰੀਕੇ ਨਾਲ ਰੋਟੀ ਖਵਾ ਸਕੇ। ਬਸ ਇੰਨਾ ਹੀ ਕਾਫੀ ਹੈ। ਜੇ ਪਰਮਾਤਮਾ ਨੇ ਚਾਹਿਆ ਤਾਂ ਤੁਹਾਡੇ ਦੋਨਾਂ ਦੇ ਜਿਹੜੇ ਮੈਚ ਨੇ ਉਹ ਹੋ ਕੇ ਇੱਕ ਵਧੀਆ ਲਾਈਫ ਉਹ ਤੁਹਾਡੀ ਜਿਹੜੀ ਚੱਲ ਸਕਦੀ ਹੈ। ਬਾਕੀ ਤੁਹਾਡੇ ਮੰਮੀ ਡੈਡੀ ਅਮੀਰ ਨੇ, ਤੁਹਾਡੇ ਸਹੁਰਾ ਪਰਿਵਾਰ ਅਮੀਰ ਨੇ, ਉਹ ਵੀ ਅੱਗੇ ਦੀ ਅੱਗੇ ਤੁਹਾਨੂੰ ਕੋਈ ਨਾ ਕੋਈ ਕਾਰੋਬਾਰ ਦੇ ਵਿੱਚ ਵਧੀਆ ਚਲਾ ਸਕਦੇ ਨੇ। Don't mind, ਅਗਰ ਤੁਹਾਡੀ ਕੋਈ ਵੀ ਤੁਹਾਨੂੰ ਮੇਰੀ ਗੱਲ ਮਾੜੀ ਲੱਗੀ ਹੋਵੇ ਤਾਂ ਉਹਦੇ ਲਈ ਮਾਫੀ ਚਾਹਾਂਗਾ। ਅਗਰ ਤੁਹਾਡੇ ਨਾਲ ਕੁਝ ਇਸ ਤਰ੍ਹਾਂ ਹੋ ਰਿਹਾ, ਤੁਹਾਡੇ ਕਿਸੇ ਰਿਸ਼ਤੇਦਾਰ ਨਾਲ ਇੱਦਾਂ ਹੋ ਰਿਹਾ ਆ, ਤੁਹਾਡੇ ਆਲੇ ਦੁਆਲੇ ਕੁਝ ਇਸ ਤਰ੍ਹਾਂ ਹੋ ਰਿਹਾ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਉਹਨਾਂ ਦੇ ਜਿਹੜੇ ਆ ਕੰਨ, ਨੱਕ, ਅੱਖਾਂ ਜਿਹੜੀਆਂ ਖੁੱਲ੍ਹ ਸਕਣ ਅਤੇ ਉਹ ਚੰਗਾ ਡਿਸੀਜਨ ਲੈ ਕੇ ਆਪਣੀ ਲਾਈਫ ਨੂੰ ਅੱਗੇ ਲੈ ਕੇ ਜਾ ਸਕਣ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਵੀਡੀਓ 'ਚ। ਤਦ ਤੱਕ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਬੜੇ ਆਰਾਮ ਦੇ ਨਾਲ। ਧੰਨਵਾਦ।